ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੁਹਾਡੇ ਲਈ ਆਪਾਂ ਪ੍ਰੈਕਟੀਕਲ ਟੈਸਟ ਦੀ ਐਪ ਤੋਂ ਇੱਕ ਹੋਰ ਟੈਸਟ ਲੈ ਕੇ ਆਏ ਹਾਂ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਨਿਊ ਈਅਰ। ਰੱਬ ਕਰੇ ਇਹ ਨਵਾਂ ਸਾਲ ਤੁਹਾਡੇ ਸਾਰਿਆਂ ਲਈ ਤਰੱਕੀਆਂ ਲੈ ਕੇ ਆਵੇ ਤੇ ਤੁਹਾਡੀ ਹਰ ਮਨੋਕਾਮਨਾ ਪੂਰੀ ਹੋਵੇ। ਤੇ ਇੱਕ ਛੋਟੀ ਜਿਹੀ ਰਿਕੁਐਸਟ ਹੈ ਜੀ, ਵੀਡੀਓ ਨੂੰ ਪਲੀਜ਼ ਲਾਈਕ ਕਰ ਦਿਆ ਕਰੋ, ਇਹਦੇ ਨਾਲ ਥੋੜਾ ਹੌਸਲਾ ਬਣਦਾ ਹੈ ਤਾਂ ਕਿ ਅਸੀਂ ਅੱਗੇ ਵੀ ਵੀਡੀਓ ਬਣਾਉਂਦੇ ਰਹੀਏ। ਤੇ ਚਲੋ ਜੀ, ਬਿਨਾਂ ਕਿਸੇ ਦੇਰੀ ਤੋਂ ਸਟਾਰਟ ਕਰਦੇ ਹਾਂ ਜੀ। ਫਸਟ ਕੁਐਸਚਨ ਹੈ ਜੀ ਸਾਡੇ ਕੋਲ, to avoid accidents with pedestrians, ਕਿ ਰਾਹਗੀਰਾਂ ਨਾਲ ਦੁਰਘਟਨਾ ਤੋਂ ਬਚਣ ਲਈ you should especially careful, ਕਿ ਤੁਹਾਨੂੰ ਬਹੁਤ ਧਿਆਨਪੂਰਵਕ ਰੱਖਣਾ, ਤੁਹਾਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਹੈ। ਆਪਸ਼ਨ ਏ ਦੇ ਵਿੱਚ ਕਹਿ ਰਿਹਾ ਜੀ ਇਨ ਆਲ ਮੈਨੂਵਰਸ, ਬੀ ਹੈ ਜੀ ਔਨ ਮੋਟਰਵੇਜ਼ ਤੇ ਸੀ ਹੈ ਜੀ ਗੋਇੰਗ ਇਨ ਰਿਵਰਸ। ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਜਦੋਂ ਅਸੀਂ ਗੱਡੀ ਬੈਕ ਕਰ ਰਹੇ ਹਾਂ, ਰਿਵਰਸ ਕਰ ਰਹੇ ਹਾਂ, ਉਸ ਟਾਈਮ ਤੇ ਸਾਨੂੰ ਸਪੈਸ਼ਲੀ ਕੇਅਰਫੁਲ, ਕਿ ਬਹੁਤ ਹੀ ਜ਼ਿਆਦਾ ਧਿਆਨਪੂਰਵਕ ਗੱਡੀ ਬੈਕ ਕਰਨੀ ਚਾਹੀਦੀ ਹੈ। ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਨੈਕਸਟ ਕੁਐਸਚਨ ਹੈ ਜੀ ਸਾਡੇ ਕੋਲ, when you are on a motorcycle in heavy rain, ਕਿ ਜਦੋਂ ਤੁਸੀਂ ਮੋਟਰਸਾਈਕਲ ਦੇ ਉੱਪਰ ਹੋ ਔਰ ਬਹੁਤ ਤੇਜ਼ ਮੀਂਹ ਪੈ ਰਿਹਾ ਹੈ, it is mandatory to, ਤੇ ਇਹ ਜ਼ਰੂਰੀ ਹੈ, ਕੀ ਹੈ ਜੀ ਉਹਦੇ ਵਿੱਚ? ਆਪਸ਼ਨ ਏ ਦੇ ਵਿੱਚ ਹੈ drive as close as possible behind the preceding vehicle for greater safety and better visibility, ਤੇ ਬੀ ਹੈ ਜੀ turn the high beam headlights on in town, ਤੇ ਸੀ ਹੈ ਜੀ reduce speed and stop if necessary ਜੀ। ਤੇ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਸਾਨੂੰ ਆਪਣੀ ਗਤੀ ਸਪੀਡ ਘਟਾ ਲੈਣੀ ਚਾਹੀਦੀ ਹੈ ਐਂਡ ਸਟਾਪ if necessary, ਔਰ ਰੋਕ ਲੈਣਾ ਚਾਹੀਦਾ ਅਗਰ ਜ਼ਰੂਰੀ ਲੱਗੇ ਤਾਂ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਚੱਲਦੇ ਹਾਂ ਆਪਣੇ ਅਗਲੇ ਕੁਐਸਚਨ ਤੇ ਜੀ। 3 ਨੰਬਰ ਹੈ ਜੀ ਸਾਡੇ ਕੋਲ ਕੁਐਸਚਨ, ਰਿਫਲੈਕਟਿਵ ਸੇਫਟੀ ਵੈਸਟ, ਕਿ ਜਿਹੜੀ ਜੈਕਟ ਆਪਾਂ ਵੈਸਟ ਨੂੰ ਬੋਲ ਦਿੰਦੇ ਆ, ਪਾਈ ਜਾਂਦੀ ਹੈ ਰਿਫਲੈਕਟਿਵ, ਜਿਹੜੀ ਕਿ ਮਤਲਬ ਤੁਹਾਨੂੰ ਦੂਰ ਤੋਂ ਦਿਖ ਜਾਂਦੀ ਹੈ, ਉਹਦੀ ਰਿਫਲੈਕਸ਼ਨ ਪੈਂਦੀ ਹੈ, ਉਹਨੂੰ ਬੋਲਦੇ ਰਿਫਲੈਕਟਿਵ ਸੇਫਟੀ ਵੈਸਟ। ਉਹਦੇ ਬਾਰੇ ਗੱਲ ਕਰ ਰਿਹਾ। ਆਪਸ਼ਨ ਇਹਦੇ ਵਿੱਚ ਕਹਿ ਰਿਹਾ ਹੈ do not have to be approved vests, the most important thing is that you have to have two, ਬੀ ਹੈ ਜੀ are not mandatory, only recommended ਤੇ ਸੀ ਹੈ ਜੀ have to be approved. ਤੇ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਇਹ ਜਿਹੜੀਆਂ ਵੈਸਟ ਹੈ, ਜੈਕਟਾਂ ਹੈ, ਅਪਰੂਵ, ਕਿ ਇਹਨਾਂ ਨੂੰ ਪ੍ਰਵਾਨਤਾ ਮਿਲੀ ਹੋਣੀ ਚਾਹੀਦੀ ਹੈ ਇਹਨਾਂ ਵੈਸਟਸ ਨੂੰ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। 4 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, What effects does a phone conversation, ਕਿ ਇੱਕ ਫੋਨ ਕਨਵਰਸੇਸ਼ਨ ਮਤਲਬ ਫੋਨ ਦੇ ਉੱਪਰ ਗੱਲਬਾਤ ਦਾ ਕੀ ਅਸਰ ਪਏਗਾ, ਜਿਹੜੀ ਕਿ lasting more than a minute, ਕਿ ਜਿਹੜੀ 1 ਮਿੰਟ ਤੋਂ ਵੱਧ ਚੱਲਦੀ ਹੈ, sorry, a minute and half, 1.5 minute, 1.5 minute ਤੋਂ ਵੱਧ ਚੱਲਦੀ ਹੈ, have on driving, ਉਹਦਾ ਤੁਹਾਡੀ ਡਰਾਈਵਿੰਗ ਦੇ ਉੱਪਰ ਕੀ ਅਸਰ ਪਏਗਾ ਜੀ? ਆਪਸ਼ਨ ਏ ਦੇ ਵਿੱਚ ਹੈ ਜੀ, the driver stops noticing a significant amount of signals even with a hands free device. ਤੇ ਸੀ ਹੈ ਜੀ ਦਾ, ਸੌਰੀ, ਬੀ ਹੈ ਜੀ, the driver does not stop noticing signals if they use a hands free device. ਤੇ ਸੀ ਹੈ ਜੀ, average speed increases in even with a hands free device. ਤੇ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਏ ਜੀ, ਕਿ ਡਰਾਈਵਰ ਹੈ ਜਿਹੜਾ ਸਟਾਪ ਨੋਟਿਸਿੰਗ ਅ ਸਿਗਨੀਫੀਕੈਂਟ, ਕਿ ਉਹ ਰੁਕ ਜਾਂਦਾ ਹੈ ਨੋਟ ਕਰਨਾ ਮਹੱਤਵਪੂਰਨ ਜਿਹੜੇ ਸਿਗਨਲ ਹੈਗੇ ਆ, even with a hands free device, ਇੱਥੋਂ ਤੱਕ ਕਿ ਉਹ ਅਗਰ ਹੈਂਡਸ ਫ੍ਰੀ ਮਤਲਬ ਬਲੂਟੂਥ ਜਾਂ ਸਪੀਕਰ ਵੀ ਯੂਜ਼ ਕਰ ਰਿਹਾ ਹੈ, ਉਹਨਾਂ ਨੂੰ ਵਰਤਦੇ ਹੋਏ ਵੀ ਮਤਲਬ ਉਹ ਨੋਟ ਕਰਨਾ ਬਹੁਤ ਹੀ ਮਹੱਤਵਪੂਰਨ ਸਿਗਨਲ ਹੈ, ਰੋਕ ਦਿੰਦਾ ਹੈ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। 5 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, What is the most common test during drinking controls? Question ਕਰ ਰਿਹਾ ਜੀ ਕਿ ਸਭ ਤੋਂ ਆਮ ਟੈਸਟ ਡਿਊਰਿੰਗ ਡਰਿੰਕਿੰਗ ਕੰਟਰੋਲ, ਕਿ ਜਦੋਂ ਡਰਿੰਕ ਨੂੰ ਕੰਟਰੋਲ ਕਰਦੀ ਹੈ ਪੁਲਿਸ, ਉਸ ਟਾਈਮ ਤੇ ਸਭ ਤੋਂ ਜਿਹੜਾ ਆਮ ਟੈਸਟ ਕਿਹੜਾ ਹੈਗਾ ਜੀ? ਆਪਸ਼ਨ ਏ ਹੈ ਜੀ to walk on a straight line, B ਹੈ ਜੀ to exhale air into a breathalyzer ਤੇ ਸੀ ਹੈ ਜੀ ਆ ਬਲੱਡ ਟੈਸਟ। ਤੇ ਇਹਦਾ ਆਨਸਰ ਹੈ ਜੀ ਸਾਡੇ ਕੋਲ ਆਪਸ਼ਨ ਬੀ ਜੀ, ਕਿ ਟੂ ਐਕਸਹੇਲ ਏਅਰ ਮਤਲਬ ਕਿ ਹਵਾ ਛੱਡਣੀ, ਇਨਟੂ ਅ ਬ੍ਰੈਥਲਾਈਜ਼ਰ, ਕਿ ਜਿਹੜੀ ਸਾਹ ਨੂੰ ਚੈੱਕ ਕਰਨ ਵਾਲੀ ਇੱਕ ਮਸ਼ੀਨ ਹੁੰਦੀ ਹੈ, ਉਹਨੂੰ ਬ੍ਰੈਥਲਾਈਜ਼ਰ ਬੋਲਦੇ ਆ। ਉਸ ਮਸ਼ੀਨ ਦੇ ਵਿੱਚ ਹਵਾ ਛੱਡਣ ਵਾਲੀ ਜਿਹੜੀ ਹੈਗੀ ਆ ਕੰਟਰੋਲ, ਉਹ ਸਭ ਤੋਂ ਜ਼ਿਆਦਾ ਆਮ ਹੈ ਜੀ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਬੀ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ।
6 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, when the driver is distracted, ਕਿ ਜਦੋਂ ਡਰਾਈਵਰ ਦਾ ਧਿਆਨ ਭਟਕ ਜਾਂਦਾ ਹੈ ਤਾਂ ਉਦੋਂ ਕੀ ਹੁੰਦਾ ਹੈ? ਆਪਸ਼ਨ ਏ ਦੇ ਵਿੱਚ ਹੈ ਜੀ, the speed of the vehicle increases without realizing it. B ਹੈ ਜੀ, they should warn of this with the emergency lights. ਤੇ ਸੀ ਹੈ ਜੀ, it takes longer to react. ਤੇ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਜਦੋਂ ਡਰਾਈਵਰ ਦਾ ਧਿਆਨ ਭਟਕ ਗਿਆ ਤਾਂ it takes ਲੋਂਗਰ, ਤਾਂ ਇਹ ਜ਼ਿਆਦਾ ਸਮਾਂ ਲੈਂਦਾ ਹੈ ਟੂ ਰਿਐਕਟ, ਕਿ ਕਿਸੇ ਵੀ ਮਤਲਬ ਅਸੀਂ ਗਤੀਵਿਧੀ ਲਈ ਰਿਐਕਟ ਕਰਨਾ ਵਾ, ਚਾਹੇ ਗੱਡੀ ਰੋਕਣੀ ਹੈ, ਚਾਹੇ ਮੋੜਨੀ ਹੈ, ਤਾਂ ਉਹਦੇ ਲਈ ਸਾਨੂੰ ਲੰਬਾ ਸਮਾਂ ਲੱਗੇਗਾ ਜੇ ਅਗਰ ਸਾਡਾ ਧਿਆਨ ਭਟਕ ਗਿਆ, ਮਤਲਬ ਕਿ ਡਰਾਈਵਰ ਦਾ ਧਿਆਨ ਅਗਰ ਭਟਕ ਗਿਆ ਹੈ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ। 7 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, you are at a curve with reduced visibility, ਕਿ ਤੁਸੀਂ ਇੱਕ ਮੋੜ ਤੇ ਹੋ ਜਿੱਥੇ ਕਿ ਵਿਜ਼ੀਬਿਲਟੀ ਮਤਲਬ ਤੁਸੀਂ ਬਹੁਤ ਜ਼ਿਆਦਾ ਤੁਹਾਨੂੰ ਨਹੀਂ ਦਿਖ ਰਿਹਾ, ਰਿਡਿਊਸ ਹੋ ਗਿਆ, ਤੁਹਾਨੂੰ ਦਿਖਣਾ ਉੱਥੇ ਮਤਲਬ ਘੱਟ ਦਿਖ ਰਿਹਾ ਅੱਗੇ ਦਾ ਰੋਡ। Can you overtake, ਤਾਂ ਕੀ ਤੁਸੀਂ ਓਵਰਟੇਕ ਕਰ ਸਕਦੇ ਹੋ a vehicle under these circumstances? ਇਹਨਾਂ ਸਥਿਤੀਆਂ, ਇਹਨਾਂ ਹਾਲਾਤਾਂ ਵਿੱਚ ਕੀ ਤੁਸੀਂ ਇੱਕ ਵਹੀਕਲ ਨੂੰ ਓਵਰਟੇਕ ਕਰ ਸਕਦੇ ਹੋ? ਆਪਸ਼ਨ ਏ ਹੈ ਜੀ yes but without invading the opposite direction. B ਹੈ ਜੀ ਨੋ, ਨੈਵਰ, ਤੇ ਸੀ ਹੈ ਜੀ yes if the manoeuvre is done safely ਜੀ। ਤਾਂ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਏ ਜੀ, ਕਿ ਹਾਂ, ਅਸੀਂ ਕਰ ਸਕਦੇ ਹਾਂ but without invading normal, sorry, normal invading ਦਾ ਮਤਲਬ ਹੁੰਦਾ ਕਿ ਹਮਲਾ ਕਰਨਾ, ਪਰ ਇੱਥੇ ਉਹਦਾ ਮਤਲਬ ਇਹ ਨਹੀਂ ਹੈ ਕਿ ਇੱਥੇ ਇਹਦਾ ਮਤਲਬ ਹੈ ਕਿ ਇਨਵੇਡਿੰਗ ਕਿ ਅਸੀਂ ਐਂਟਰ ਨਹੀਂ ਕਰਨਾ ਦਾ ਆਪੋਜ਼ਿਟ ਡਾਇਰੈਕਸ਼ਨ, ਕਿ ਜਿਹੜੀ ਮਤਲਬ ਇਸ ਤੋਂ ਉਲਟ ਦਿਸ਼ਾ ਵੱਲੋਂ ਆ ਰਹੀ ਹੈ ਲਾਈਨ, ਉਹਦੇ ਵਿੱਚ ਅਸੀਂ ਅਗਰ ਨਹੀਂ ਐਂਟਰ ਕਰਦੇ ਤਾਂ ਅਸੀਂ ਓਵਰਟੇਕ ਕਰ ਸਕਦੇ ਹਾਂ ਜੀ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। 8 ਨੰਬਰ ਕੁਐਸਚਨ 'ਚ ਕਹਿ ਰਿਹਾ ਜੀ ਸਾਨੂੰ ਕਿ if you change any of the information, ਕਿ ਅਗਰ ਤੁਸੀਂ ਕੋਈ ਵੀ ਆਪਣੀ ਇਨਫੋਰਮੇਸ਼ਨ, ਜਾਣਕਾਰੀ ਚੇਂਜ ਕਰਦੇ ਹੋ ਔਨ your drivers licence, ਤੁਹਾਡੇ ਡਰਾਈਵਿੰਗ ਲਾਇਸੈਂਸ ਦੇ ਉੱਪਰ, what should you do, ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਆਪਸ਼ਨ ਏ ਹੈ ਜੀ inform the relevant traffic office. B ਹੈ ਜੀ do nothing, it is not necessary to do any paper work. ਤੇ ਸੀ ਹੈ ਜੀ update the information at the next renewal. ਤੇ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਏ ਜੀ, ਕਿ ਸਾਨੂੰ ਇਨਫੋਰਮ ਕਰਨਾ ਚਾਹੀਦਾ ਹੈ ਦਾ ਰੈਲੇਵੈਂਟ ਟ੍ਰੈਫਿਕ ਆਫਿਸ, ਕਿ ਜਿਹੜਾ ਵੀ ਇਹਦੇ ਸੰਬੰਧਿਤ ਜਿਹੜਾ ਟ੍ਰੈਫਿਕ ਆਫਿਸ ਹੈਗਾ ਵਾ, ਉਹਨੂੰ ਉਹ 'ਚ ਸਾਨੂੰ ਜਾ ਕੇ ਕੋਈ ਵੀ ਇਨਫੋਰਮੇਸ਼ਨ ਚੇਂਜ ਹੋਈ ਹੈ, ਉਹਦੇ ਬਾਰੇ ਦੱਸਣਾ ਚਾਹੀਦਾ ਹੈ ਜੀ, ਉਹਨੂੰ ਇਨਫੋਰਮ ਕਰਨਾ ਚਾਹੀਦਾ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। 9 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, What does this sign mean? Simply ਇੱਕ ਆਪਾਂ ਨੂੰ ਸਾਈਨ ਦਿੱਤਾ ਗਿਆ ਤੇ ਪੁੱਛਿਆ ਗਿਆ ਇਹ ਕੀ ਦੱਸ ਰਿਹਾ ਹੈ। ਆਪਸ਼ਨ ਏ ਹੈ ਜੀ ਡੇਂਜਰ ਸਲਿਪਰੀ ਸਰਫੇਸ, ਬੀ ਹੈ ਜੀ ਡੇਂਜਰ ਸਾਈਡ ਸ਼ੋਲਡਰ ਤੇ ਸੀ ਹੈ ਜੀ danger obstacles on the road. ਤੇ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਏ ਜੀ, ਕਿ ਡੇਂਜਰ ਮਤਲਬ ਖਤਰਾ ਹੈ, ਸਲਿਪਰੀ ਸਰਫੇਸ ਕਿ ਜਿਹੜਾ ਮਤਲਬ ਤਹਿ ਹੈਗੀ ਹੈ ਰੋਡ ਦੀ, ਉਹ ਸਲਿਪਰੀ ਹੈ, ਮਤਲਬ ਉੱਥੇ ਤਿਲਕਣ ਬਣ ਗਈ ਹੈ। ਠੀਕ ਹੈ ਜੀ, ਤਾਂ ਇਹ ਸਾਨੂੰ ਆਨਸਰ, ਸੌਰੀ, ਇਹ ਸਾਨੂੰ ਸਾਈਨ ਇਹ ਦੱਸ ਰਿਹਾ ਹੈ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। 10 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, Is there a bigger risk of accident? ਕਿ ਕੀ ਦੁਰਘਟਨਾ ਦਾ ਮਤਲਬ ਰਿਸਕ ਜ਼ਿਆਦਾ ਹੈ if a driver has a chronic illness? ਕਿ ਅਗਰ ਡਰਾਈਵਰ ਨੂੰ ਕ੍ਰੋਨਿਕ ਇਲਨੈਸ, ਮਤਲਬ ਇਹ ਬਿਮਾਰੀ ਹੈਗੀ ਹੈ। ਕ੍ਰੋਨਿਕ ਇਲਨੈਸ ਦੇ ਵਿੱਚ ਆਉਂਦੀਆਂ ਜੀ ਸਾਡੀਆਂ ਮਤਲਬ ਕੈਂਸਰ, ਹਾਰਟ ਡਿਸੀਜ਼ ਹੋ ਗਈਆਂ ਜਿਹੜੀਆਂ, ਮਤਲਬ ਉਹ ਬਿਮਾਰੀਆਂ ਜਿਹੜੀਆਂ ਦੀ ਕਿ ਦਵਾਈ ਬਹੁਤ ਜ਼ਿਆਦਾ ਦੇਰ ਤੱਕ ਚੱਲਦੀ ਹੈ। ਤੁਸੀਂ ਫੋਰ ਐਗਜ਼ਾਮਪਲ ਕਹੋ ਕਿ ਜਿਹਨਾਂ ਦੀ ਦਵਾਈ ਘੱਟੋ ਘੱਟ ਸਾਲ ਤੱਕ ਚੱਲਦੀ ਹੈ, ਉਹਨਾਂ ਨੂੰ ਕ੍ਰੋਨਿਕ ਇਲਨੈਸ ਦੇ ਵਿੱਚ ਗਿਣਿਆ ਜਾਂਦਾ ਹੈ ਜੀ। ਠੀਕ ਹੈ ਜੀ, ਤੇ ਆਪਸ਼ਨ ਏ ਦੇ ਵਿੱਚ ਹੈ ਜੀ ਸਾਡੇ ਕੋਲ ਕਹਿ ਰਿਹਾ ਕਿ yes, and they should ask their doctor whether the disease can be dangerous for driving. B ਹੈ ਜੀ yes, but only if it is heart disease. ਤੇ ਸੀ ਹੈ ਜੀ yes, but only if it is a neurological disease. ਤਾਂ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਏ ਜੀ, ਕਿ ਹਾਂ, ਸਾਨੂੰ ਆਪਣੇ ਡਾਕਟਰ ਨਾਲ ਸਲਾਹ ਕਰਨੀ ਚਾਹੀਦੀ ਹੈ, ਮਤਲਬ ਕਿ they ask their doctor whether the disease, ਕਿ ਜੇ ਬਿਮਾਰੀ can be dangerous for driving, ਕਿ ਖਤਰਨਾਕ ਹੋ ਸਕਦੀ ਹੈ ਡਰਾਈਵਿੰਗ ਲਈ, ਸਾਨੂੰ ਆਪਣੇ ਡਾਕਟਰ ਨਾਲ ਸਲਾਹ ਕਰਨੀ ਚਾਹੀਦੀ ਹੈ ਜੀ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। 11 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, What does this sign mean? Simply ਆਪਾਂ ਨੂੰ ਇੱਕ ਸਾਈਨ ਦਿੱਤਾ ਗਿਆ ਔਰ ਪੁੱਛਿਆ ਗਿਆ ਇਹ ਕੀ ਦੱਸ ਰਿਹਾ ਹੈ। ਆਪਸ਼ਨ ਏ ਹੈ ਜੀ the road will change from one to two lanes in the same direction. B ਹੈ ਜੀ slow vehicle lane begins. ਤੇ ਸੀ ਹੈ ਜੀ exit lane immediately on the right. ਤਾਂ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਏ ਜੀ, ਕਿ ਜਿਹੜੀ ਰੋਡ ਹੈ will change from 1 to 2, ਉਹ ਬਦਲ ਜਾਵੇਗੀ ਇੱਕ ਤੋਂ ਦੋ ਲੇਨਾਂ ਦੇ ਵਿੱਚ, ਇਨ ਦਾ ਸੇਮ ਡਾਇਰੈਕਸ਼ਨ, ਇੱਕੋ ਦਿਸ਼ਾ ਵੱਲ ਇੱਕ ਤੋਂ ਦੋ ਲੇਨਾਂ ਵਿੱਚ ਇਹ ਸੜਕ ਚੇਂਜ ਹੋ ਜਾਵੇਗੀ ਜੀ। ਇਹ ਸਾਈਨ ਆਪਾਂ ਨੂੰ ਦੱਸ ਰਿਹਾ ਹੈ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। 12 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, Should the passenger travelling on a quad bike, ਕਿ ਇੱਕ ਜਿਹੜਾ ਮਤਲਬ ਯਾਤਰੀ ਹੈਗਾ ਉਹ ਜਾ ਰਿਹਾ ਵਾ ਕੁਐਡ ਬਾਈਕ, ਜੇ ਫੋਟੋ 'ਚ ਵੀ ਦੇਖ ਰਹੇ ਆ, ਇਹਨੂੰ ਕੁਐਡ ਬਾਈਕ ਵੀ ਬੋਲ ਦਿੰਦੇ ਆ ਜਾਂ ਇਹਨੂੰ ਕੁਐਡਰੀਸਾਈਕਲਸ ਵੀ ਬੋਲ ਦਿੰਦੇ ਹੈਗੇ ਆ, as shown in the photo wear a helmet, ਕਿ ਕੀ ਉਹਨੂੰ ਹੈਲਮਟ ਪਾਉਣਾ ਚਾਹੀਦਾ ਹੈ ਜਿਹੜਾ ਬੰਦਾ ਕੁਐਡ ਬਾਈਕ ਤੇ ਜਾ ਰਿਹਾ ਵਾ? ਆਪਸ਼ਨ ਏ ਹੈ ਜੀ ਯੈਸ ਆਲਵੇਜ਼, ਬੀ ਹੈ ਜੀ no, on quadricycles it is only mandatory for the driver, ਤੇ ਸੀ ਜੀ no, it is only mandatory for motorcycle and mopeds। ਤਾਂ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਏ ਜੀ, ਕਿ ਹਾਂ, ਹਮੇਸ਼ਾ ਜਿਹੜਾ ਮਤਲਬ ਪੈਸੇਂਜਰ, ਡਰਾਈਵਰ ਨੇ ਤਾਂ ਪਾਉਣਾ ਹੀ ਪਾਉਣਾ ਹੈਲਮਟ, ਜਿਹੜਾ ਪੈਸੇਂਜਰ ਮਤਲਬ ਉਹਦੇ ਪਿੱਛੇ ਵੀ ਬੈਠਾ ਵਾ ਉਹਨੂੰ ਵੀ ਹੈਲਮਟ ਪਾਉਣਾ ਜ਼ਰੂਰੀ ਹੈਗਾ ਜੀ। ਠੀਕ ਹੈ ਜੀ, ਤਾਂ ਸਾਡਾ ਇਸ ਕਰਕੇ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ। 13 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, A traffic officer waving a red or yellow light indicate that, ਕਿ ਇੱਕ ਟ੍ਰੈਫਿਕ ਆਫੀਸਰ ਆ ਹਿਲਾ ਰਿਹਾ ਵਾ ਇੱਕ ਲਾਲ ਤੇ ਪੀਲੇ ਰੰਗ ਦੀ ਲਾਈਟ ਬੱਤੀ, ਤੇ ਉਹ ਕੀ ਦੱਸ ਰਹੀ ਹੈ? ਆਪਸ਼ਨ ਏ ਹੈ ਜੀ the users of the road to whom the officer is directing the light must stop. B ਹੈ ਜੀ the road is completely closed to traffic, ਤੇ C ਹੈ ਜੀ drivers must slow down and exercise extreme caution ਜੀ। ਤਾਂ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਏ ਜੀ, ਕਿ the user of the road, ਕਿ ਜਿਹੜੇ ਵੀ ਮਤਲਬ ਰੋਡ ਨੂੰ ਉਸ ਨੂੰ ਵਰਤ ਰਹੇ ਆ ਉਸ time, to whom the officer is directing, ਤੇ ਉਹਨਾਂ ਮਤਲਬ ਜਿਹੜੇ ਉਹਨਾਂ ਨੂੰ ਜਿਹੜਾ ਆਫੀਸਰ ਹੈ ਉਹ ਡਾਇਰੈਕਟ ਕਰ ਰਿਹਾ, ਦਿਖਾ ਰਿਹਾ ਵਾ, ਦਾ ਲਾਈਟ ਮਸਟ ਸਟਾਪ, ਉਹਨਾਂ ਨੂੰ ਰੁਕ ਜਾਣਾ ਚਾਹੀਦਾ ਹੈ ਜੀ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। 14 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, Can you reduce the risk of an accident, ਕਿ ਕੀ ਤੁਸੀਂ ਘਟਾ ਸਕਦੇ ਹੋ ਇੱਕ ਐਕਸੀਡੈਂਟ ਦਾ, ਦੁਰਘਟਨਾ ਦਾ risk, if you suffer from a chronic illness, ਅਗਰ ਤੁਸੀਂ ਮਤਲਬ ਪੀੜਤ ਹੈਗੇ ਹੋ ਕ੍ਰੋਨਿਕ ਇਲਨੈਸ, ਜਿਹਦੀ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਉਸ ਤਰ੍ਹਾਂ ਦੀ ਬਿਮਾਰੀ ਤੋਂ ਤੁਸੀਂ ਪੀੜਤ ਹੈਗੇ ਹੋ, ਮਤਲਬ ਦਿਲ ਦੀ ਬਿਮਾਰੀ ਜਾਂ ਆਪਣਾ ਕੈਂਸਰ ਵਗੈਰਾ ਦੀ ਬਿਮਾਰੀ ਤੋਂ ਪੀੜਤ ਹੈਗੇ ਹੋ। ਠੀਕ ਹੈ ਜੀ, ਆਪਸ਼ਨ ਏ ਹੈ ਜੀ no, a chronic illness incapacitates you from driving. B ਹੈ ਜੀ yes, knowing what the side effects of your medications are.
ਤੇ ਸੀ ਹੈ ਜੀ yes, but only if you suffer from heart disease ਜੀ। ਤਾਂ ਇਹਦਾ ਆਨਸਰ ਹੈ ਜੀ ਆਪਸ਼ਨ ਬੀ ਜੀ, ਕਿ ਹਾਂ, knowing what the side effects, ਕਿ ਅਗਰ ਸਾਨੂੰ ਪਤਾ ਹੈ ਕਿ ਇਹਦੇ ਕੀ ਸਾਈਡ ਇਫੈਕਟ ਹੈਗੇ ਆ ਮੈਡੀਕੇਸ਼ਨ ਦੇ, ਤਾਂ ਅਸੀਂ ਜਿਹੜੀ ਦੁਰਘਟਨਾ ਦਾ ਰਿਸਕ ਘਟਾ ਸਕਦੇ ਹਾਂ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਬੀ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। 15 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, ਚਿਲਡਰਨਸ ਵਿਜ਼ੂਅਲ ਫੀਲਡ is, ਕਿ ਬੱਚੇ ਆ ਜਿਹੜੇ ਉਹਨਾਂ ਦੀ ਮਤਲਬ ਦੇਖਣ ਦੀ ਜਿਹੜਾ ਵਾ ਸ਼ਮਤਾ ਕਹਿ ਲਓ ਉਹ ਹੈ, ਉਹਦੇ ਬਾਰੇ ਗੱਲ ਕੀਤੀ ਗਈ ਹੈ। ਆਪਸ਼ਨ ਏ ਹੈ ਜੀ greater than that of adults, B ਹੈ ਜੀ less than that of adults ਤੇ ਸੀ ਹੈ ਜੀ the same as that of adults। ਤੇ ਇਹਦਾ ਆਨਸਰ ਹੈ ਜੀ ਸਾਡੇ ਕੋਲ ਆਪਸ਼ਨ ਬੀ ਜੀ, ਕਿ ਬੱਚਿਆਂ ਦੀ ਜਿਹੜੀ ਹੈਗੀ ਆ ਮਤਲਬ ਦੇਖਣ ਦੀ ਸ਼ਮਤਾ ਹੈਗੀ ਆ, ਉਹ ਜਿਹੜੀ ਆ ਘੱਟ ਹੁੰਦੀ ਆ ਅਡਲਟਸ ਤੋਂ। ਅਡਲਟਸ ਮਤਲਬ ਕਿ ਜਿਹੜੇ ਬਾਲਗ ਹੈਗੇ ਆ, ਮਤਲਬ 18 ਸਾਲ ਤੋਂ ਉੱਪਰ ਹੈਗੇ ਆ, ਉਹਨਾਂ ਦੇ ਮੁਕਾਬਲੇ। ਉਹਦਾ ਰੀਜ਼ਨ ਹੈ ਇਹ ਹੈ ਜੀ, ਇਹਦੇ ਰਿਲੇਟਡ ਆਪਾਂ ਨੂੰ ਹੋਰ ਵੀ ਪੰਜ ਛੇ ਕੁਐਸਚਨ ਆਉਣਗੇ ਜੀ ਅੱਗੇ ਟੈਸਟਾਂ ਦੇ ਵਿੱਚ। ਇਹਦਾ ਰੀਜ਼ਨ ਇਹ ਆ ਕਿ ਬੱਚਿਆਂ ਦੀ ਛੋਟੀ ਹਾਈਟ ਕਰਕੇ ਮਤਲਬ ਉਹ ਜ਼ਿਆਦਾ ਦੂਰ ਤੱਕ ਨਹੀਂ ਦੇਖ ਸਕਦੇ, ਇਸ ਕਰਕੇ ਉਹਨਾਂ ਦੀ ਜਿਹੜੀ ਵਿਜ਼ੂਅਲ ਫੀਲਡ ਆ ਉਹ ਘੱਟ ਹੁੰਦੀ ਹੈ ਜੀ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਬੀ ਜੀ। ਇਸ ਦੇ ਨਾਲ ਹੀ ਆਪਾਂ ਇਹ ਆਪਣੀ ਵੀਡੀਓ ਇੱਥੇ ਖਤਮ ਕਰਦੇ ਹਾਂ ਜੀ ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਔਰ ਪਲੀਜ਼ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।